ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ K C G C T V ਤੇ। ਦਰਸ਼ਕੋ, ਜਿਵੇਂ ਕਿ ਅਸੀਂ ਪਹਿਲੇ ਵੀ ਕਾਫੀ ਵਾਰਾਂ ਤੁਹਾਨੂੰ ਖਾਲਸਾ ਕਾਲਜ ਪਬਲਿਕ ਸਕੂਲ G T road ਇੱਕ ਖਾਸ ਅ, ਜਿਹੜਾ ਮਕਸਦ ਹੈ, ਜਿਹੜਾ ਡੇ ਬੋਰਡਿੰਗ ਹੈ ਇੱਥੋਂ ਦਾ, ਉਹਦੇ ਬਾਰੇ ਜਾਣਕਾਰੀ ਦੇਣ ਲਈ ਇਹ ਵੀਡੀਓਜ਼ ਜਿਹੜੀਆਂ K C G C ਤੇ ਪਾ ਚੁੱਕੇ ਹਾਂ। ਤੇ ਇਦਾਂ ਦਾ ਡੇ ਬੋਰਡਿੰਗ ਜਿਹੜਾ ਹੈ ਬਹੁਤ ਹੀ ਵਧੀਆ ਤਰੀਕੇ ਦੇ ਨਾਲ ਵਰਕ ਕਰ ਰਿਹਾ ਹੈ, ਬੜਾ ਸਕਸੈਸਫੁਲ ਵਰਕ ਕਰ ਰਿਹਾ। ਸੋ ਅੱਜ ਅਸੀਂ ਫੇਰ ਤੋਂ ਪਹੁੰਚੇ ਹੋਏ ਹਾਂ ਖਾਲਸਾ ਕਾਲਜ ਪਬਲਿਕ ਸਕੂਲ G T road ਤੇ। ਮੇਰੇ ਨਾਲ ਨੇ ਪ੍ਰਿੰਸੀਪਲ ਡਾਕਟਰ ਸਰਦਾਰ ਪ੍ਰਿੰਸੀਪਲ ਸਰਦਾਰ ਅਮਰਜੀਤ ਸਿੰਘ ਜੀ, ਤੇ ਆਪਾਂ ਇਹਨਾਂ ਕੋਲੋਂ ਜਾਣਾਂਗੇ ਕਿ ਇੰਨਾ ਸਕਸੈਸਫੁਲ ਵਰਕਿੰਗ ਦੇ ਪਿੱਛੇ ਕੀ ਲੌਜੀਕ ਹੈ, ਕਿਵੇਂ ਕੰਮ ਕਰ ਰਿਹਾ ਹੈ, ਤਾਂ ਕਿ ਆਉਣ ਵਾਲੇ ਸਾਲਾਂ ਦੇ ਵਿੱਚ ਤੁਸੀਂ ਵੀ ਇਸ ਤੋਂ ਹੋਰ ਫਾਇਦਾ ਲੈ ਸਕੋ। ਸਤਿ ਸ਼੍ਰੀ ਅਕਾਲ ਸਰ, ਬਹੁਤ
ਸਤਿ ਸ਼੍ਰੀ ਅਕਾਲ ਜੀ।
ਸਰ, ਸਭ ਤੋਂ ਪਹਿਲੇ ਤੇ ਬਹੁਤ-ਬਹੁਤ ਮੁਬਾਰਕ, ਤੁਸੀਂ ਬਹੁਤ ਮਿਹਨਤ ਕੀਤੀ ਹੈ ਇੱਕ ਖਾਲਸਾ ਕਾਲਜ ਪਬਲਿਕ ਸਕੂਲ ਨੂੰ ਡੇ ਬੋਰਡਿੰਗ ਸਕੂਲ ਬਣਾਉਣ ਦੇ ਪਿੱਛੇ, ਤੇ ਇਹ ਬਹੁਤ ਵਧੀਆ ਤਰੀਕੇ ਨਾਲ ਵਰਕ ਕਰ ਰਿਹਾ ਹੈ। ਤੇ ਸਭ ਤੋਂ ਪਹਿਲਾਂ ਤੇ ਆਪਾਂ ਅ, ਦਰਸ਼ਕਾਂ ਨੂੰ ਇਹੀ ਦੱਸਣਾ ਹੈ ਕਿ ਇਹਦੇ ਪਿੱਛੇ ਜਿਹੜੀ ਮਿਹਨਤ ਹੈ, ਕਿਵੇਂ ਕੰਮ ਕਰ ਰਹੀ ਹੈ ਤੇ ਕਿਵੇਂ ਇਹ ਇੰਨਾ ਸਕਸੈਸਫੁਲ ਜਾ ਰਿਹਾ ਹੈ।
ਦੇਖੋ ਜੀ, ਜਿਹੜੀ ਡੇ ਬੋਰਡਿੰਗ ਹੈ, ਜਿਹੜੀ ਅਸੀਂ ਡੇ ਬੋਰਡਿੰਗ ਕਰ ਰਹੇ ਹਾਂ, ਇਹ ਆਮ ਸਕੂਲਾਂ ਵਾਲੀ ਡੇ ਬੋਰਡਿੰਗ ਨਹੀਂ ਹੈ।
ਜੀ।
ਆਮ ਸਕੂਲਾਂ ਵਾਲੇ ਕਰਦੇ ਕਿ ਛੁੱਟੀ ਤੋਂ ਬਾਅਦ ਦੋ ਘੰਟੇ ਟਿਊਸ਼ਨ ਕਰਾ ਕੇ, ਡੇਢ ਘੰਟਾ ਟਿਊਸ਼ਨ ਕਰਾ ਕੇ ਤੇ ਉਹਨਾਂ ਨੂੰ ਘਰਾਂ ਨੂੰ ਭੇਜ ਦਿੰਦੇ ਆ।
ਜੀ।
ਉਹਨੂੰ ਡੇ ਬੋਰਡਿੰਗ ਕਹਿੰਦੇ ਆ।
ਜੀ।
ਪਰ ਸਾਡੀ ਡੇ ਬੋਰਡਿੰਗ ਨਹੀਂ ਹੈ।
ਜੀ।
ਸਾਡੇ ਬੱਚੇ ਸਵੇਰੇ, ਸਾਡੀ ਰੂਟੀਨ ਜਿਹੜੀ ਹੈ ਬਹੁਤ ਡਿਫਰੈਂਟ ਹੈ, ਬਿਲਕੁਲ ਸੈਨਿਕ ਸਕੂਲ ਵਾਲੀ ਰੂਟੀਨ ਹੈ।
ਹੂੰ
ਜਿਹੜੀ ਦਿਨ ਦੀ ਸਾਡੀ ਰੂਟੀਨ ਹੈ, ਬਿਲਕੁਲ ਸੈਨਿਕ ਸਕੂਲ ਵਾਲੀ ਹੈ।
ਜੀ।
ਔਰ ਬੱਚੇ ਸਿਰਫ ਰਾਤ ਨੂੰ ਘਰ ਸੌਣ ਹੀ ਜਾਂਦੇ, ਬਾਕੀ ਸਾਰਾ ਦਿਨ ਸਾਡੇ ਕੋਲ ਰਹਿੰਦੇ ਆ।
ਬਿਲਕੁਲ ਸਰ।
ਸਵੇਰੇ ਸਾਢੇ ਛੇ, ਪੌਣੇ ਸੱਤ, ਸੱਤ ਵਜੇ, ਡਿਪੈਂਡਿੰਗ ਅਪਨ ਦਾ ਵੈਦਰ, ਉਹ ਸਾਡੇ ਕੋਲ ਆਉਂਦੇ ਨੇ।
ਹੂੰ
ਆ ਕੇ ਪਹਿਲਾਂ ਉਹ ਇੱਕ ਘੰਟਾ ਸਾਡੀ ਪੀਟੀ ਪੀਰੀਅਡ ਹੁੰਦੀ ਉਹਨਾਂ ਦੀ, ਪੀਟੀ ਹੁੰਦੀ ਹੈ, ਪਰੇਡ ਹੁੰਦੀ ਹੈ। ਉਸ ਤੋਂ ਬਾਅਦ ਉਹਨਾਂ ਦੀਆਂ ਨਾਰਮਲ ਕਲਾਸਿਸ ਚੱਲਦੀਆਂ। ਇੱਕ ਵਜੇ ਤੱਕ ਕਲਾਸਿਸ ਨੇ ਉਹਨਾਂ ਦੀਆਂ ਨਾਰਮਲ ਰੂਟੀਨ 'ਚ। ਇੱਕ ਵਜੇ ਫਿਰ ਉਹਨਾਂ ਦਾ ਇੱਕ ਅ, ਉਹਨਾਂ ਦਾ ਲੰਚ ਹੈ ਮੈਸ ਦੇ ਵਿੱਚ। ਮੈਸ ਆਮ ਉਹ ਆਮ ਨਾਰਮਲ ਮੈਸ ਨਹੀਂ ਹੈ, ਉਹ ਆਫਿਸਸ ਲਾਈਕ ਮੈਸ ਹੈ, ਬਿਲਕੁਲ ਸੈਨਿਕ ਸਕੂਲ ਦੇ ਪੈਟਰਨ ਤੇ ਹੈ, ਬਿਲਕੁਲ ਆਫਿਸਸ ਲਾਈਕ ਹੈ। ਉੱਥੇ ਪ੍ਰੋਟੋਕਾਲਸ ਆਬਜ਼ਰਵ ਹੁੰਦੇ ਨੇ, ਉੱਥੇ ਟੇਬਲ ਮੈਨਰਸ ਆਬਜ਼ਰਵ ਹੁੰਦੇ ਨੇ, ਉੱਥੇ ਮੀਨਸ ਮੈਸ ਐਟੀਕੇਟ ਜਿਨ੍ਹਾਂ ਨੂੰ ਅਸੀਂ ਕਹਿੰਦੇ ਹਾਂ, ਉਹ ਸਾਰੇ ਉੱਥੇ ਫੋਲੋ ਕੀਤੇ ਜਾਂਦੇ ਆ। ਇੱਕ ਵਜੇ ਤੋਂ ਡੇਢ ਵਜੇ ਤੱਕ ਉਹਨਾਂ ਦੀ ਡਾਈਨਿੰਗ ਹੈ, ਮੈਸ ਹੈ। ਉਸ ਤੋਂ ਬਾਅਦ ਅੱਧਾ ਘੰਟਾ ਉਹਨਾਂ ਨੂੰ ਰਿਲੈਕਸੇਸ਼ਨ ਮਿਲਦਾ, there own time ਆਪਣਾ ਉਹਨਾਂ ਦਾ। ਕੋਈ ਕੈਰਮ ਬੋਰਡ ਖੇਡਦਾ ਹੈ, ਕੋਈ ਕੁਛ ਖੇਡਦਾ ਹੈ, ਕੁਛ ਛੋਟੀਆਂ ਮੋਟੀਆਂ ਗੇਮਸ ਉੱਥੇ ਬੈਠ ਕੇ ਕਰਦੇ ਨੇ।
ਉਸ ਤੋਂ ਬਾਅਦ ਦੋ ਵਜੇ ਤੋਂ ਲੈ ਕੇ ਸਾਢੇ ਪੰਜ ਵਜੇ ਤੱਕ ਉਹਨਾਂ ਦੀ ਇੱਕ ਸੁਪਰਵਾਈਜ਼ ਸਟੱਡੀ ਚੱਲਦੀ ਹੈ। ਸੁਪਰਵਾਈਜ਼ ਸਟੱਡੀ ਦੇ ਵਿੱਚ ਕੀ ਹੁੰਦਾ ਕਿ ਟੀਚਰਸ, ਸਬਜੈਕਟ ਟੀਚਰਸ ਉਹਨਾਂ ਦੇ ਨਾਲ ਕੋਰੀਡੋਰ 'ਚ ਬੈਠੇ ਹੁੰਦੇ ਜਾਂ ਉਹਨਾਂ ਦੇ ਕਲਾਸਾਂ 'ਚ ਹੁੰਦੇ ਨੇ, ਬੱਚੇ ਆਪਣਾ ਹੋਮਵਰਕ ਕਰਦੇ ਆ ਔਰ ਉਸ ਦਿਨ ਦਾ ਕੰਮ, ਜਿੰਨੀ ਲਰਨਿੰਗ ਕਰਨੀ ਹੈ, ਜਿੰਨਾ ਅੱਜ ਉਹਨਾਂ ਨੇ ਕਲਾਸਾਂ 'ਚ ਕੀਤਾ ਹੈ ਇੱਕ ਵਜੇ ਤੱਕ, ਸਾਰੀ ਉਸ ਦਿਨ ਲਰਨਿੰਗ ਕਰ ਲੈਣੀ ਆ ਔਰ ਟੀਚਰਸ ਇਨਸ਼ੋਰ ਕਰਦੇ ਆ ਕਿ ਉਹ ਹੰਡਰਡ ਪਰਸੈਂਟ ਅੱਜ ਉਹਨਾਂ ਦੀ ਲਰਨਿੰਗ ਹੋਵੇ ਔਰ ਅੱਜ ਦਾ ਕੰਮ ਉਹਨਾਂ ਕੱਲ੍ਹ ਤੇ ਨਹੀਂ ਪਾਉਣਾ।
ਹੂੰ।
ਜਦੋਂ ਰਾਤ ਨੂੰ ਘਰਾਂ ਨੂੰ ਜਾਂਦੇ ਤਾਂ ਬੈਗ ਇੱਥੇ ਹੀ ਛੱਡ ਕੇ ਜਾਂਦੇ ਆ, ਬੈਗ ਘਰ ਨਹੀਂ ਜਾਂਦੇ। ਘਰ ਜਾ ਕੇ ਉਹਨਾਂ ਸੌਣਾ, ਬਸ ਕੁਛ ਨਹੀਂ ਕਰਨਾ, ਅਗਲੇ ਦਿਨ ਫਿਰ ਸਾਡੇ ਕੋਲ ਆਉਣਾ।
ਰੈਸਟ। ਹੂੰ।
ਸਾਢੇ ਪੰਜ ਜਦੋਂ ਬੱਚਿਆਂ ਦੀ ਸੁਪਰਵਾਈਜ਼ ਸਟੱਡੀ ਖਤਮ ਹੁੰਦੀ ਹੈ, ਉਸ ਤੋਂ ਬਾਅਦ ਉਹਨਾਂ ਦਾ ਇੱਕ ਘੰਟਾ ਅਸੀਂ ਲਾਜ਼ਮੀ ਉਹਨਾਂ ਨੂੰ ਸਪੋਰਟਸ ਕਰਾਉਂਦੇ ਹਾਂ, ਖੇਡਦੇ ਨੇ ਸਾਰੇ ਬੱਚੇ। ਡਿਫਰੈਂਟ ਡਿਫਰੈਂਟ ਗੇਮਸ ਨੇ, ਕਦੇ ਉਹ ਸਵਿਮਿੰਗ 'ਤੇ ਜਾਂਦੇ ਆ, ਕਦੇ ਉਹ ਸ਼ੂਟਿੰਗ 'ਤੇ ਜਾਂਦੇ ਆ, ਕਦੇ ਉਹ ਆਰਚਰੀ ਕਰਦੇ ਆ, ਕਦੇ ਬਾਸਕਟਬਾਲ ਖੇਡਦੇ ਆ, ਫੁੱਟਬਾਲ ਖੇਡਦੇ ਆ। ਸੋ ਕਾਫੀ ਸਾਰੀਆਂ ਗੇਮਸ ਨੇ ਜਿਹੜੀਆਂ ਬੱਚੇ ਕਰਦੇ ਆ। ਉਹਦੇ ਵਿੱਚ ਇਸ ਸਾਰੇ ਨਾਲ ਹੋ ਕੀ ਰਿਹਾ? ਬੱਚਾ ਮੈਂਟਲੀ ਸਾਊਂਡ ਹੋ ਰਿਹਾ, ਬੱਚਾ ਫਿਜ਼ੀਕਲੀ ਸਟਰੋਂਗ ਹੋ ਰਿਹਾ, ਬੱਚੇ ਦੀ will power ਬਣ ਰਹੀ ਹੈ, ਬੱਚੇ ਦੇ ਵਿੱਚ ਕੌਨਫੀਡੈਂਸ ਆ ਰਿਹਾ ਔਰ ਅਸੀਂ ਇਹ ਬੱਚੇ ਜਿਹੜੇ ਆ, ਇਹ ਐਨ ਡੀ ਏ ਦੇ ਲਈ ਤਿਆਰ ਕਰ ਰਹੇ ਹਾਂ।
ਹੂੰ। ਬਿਲਕੁਲ। ਬਿਲਕੁਲ। ਹੂੰ।
ਉਹਨਾਂ ਸਾਡਾ ਮੇਨ ਮਕਸਦ ਹੈ ਕਿ ਜਦੋਂ ਗਿਆਰ੍ਹਵੀਂ ਬਾਰ੍ਹਵੀਂ ਦੇ ਵਿੱਚ ਆਉਂਦੇ ਆ ਬੱਚੇ, ਬਾਰ੍ਹਵੀਂ ਦੇ ਵਿੱਚ ਉਹ ਆਪਣਾ ਐਨ ਡੀ ਏ ਦੇ ਵਿੱਚ ਅਪੀਅਰ ਹੋਣ ਔਰ ਐਨ ਡੀ ਏ ਦੇ ਵਿੱਚ ਸਿਲੈਕਟ ਹੋਣ।
ਜੀ।
ਸਾਡੀ ਸਾਰੀ ਰੂਟੀਨ ਜਿਹੜੀ ਡੇ ਬੋਰਡਿੰਗ ਦੀ ਹੈ, ਓਰੀਐਂਟਡ ਹੈ ਇਹਨਾਂ ਨੂੰ ਐਨ ਡੀ ਏ ਦੇ ਵਿੱਚ ਪ੍ਰਵੇਸ਼ ਕਰਵਾਉਣਾ ਔਰ ਮੈਂ ਕੌਨਫੀਡੈਂਟ ਹਾਂ, ਬਿਲਕੁਲ ਹੰਡਰਡ ਪਰਸੈਂਟ ਕੌਨਫੀਡੈਂਟ ਹਾਂ ਕਿ ਸਾਡੇ ਬੱਚੇ ਐਨ ਡੀ ਏ 'ਚ ਜਾਣਗੇ, ਅਫਸਰ ਬਣਨਗੇ।
ਸਰ, ਬੈਠੇ ਬੈਠੇ ਦਿਮਾਗ 'ਚ ਜਦੋਂ ਤੁਸੀਂ ਸਪੋਰਟਸ ਦੀ ਗੱਲ ਕੀਤੀ, ਮੇਰੇ ਦਿਮਾਗ 'ਚ ਸਵਾਲ ਆਇਆ ਕਿ ਕੁਝ ਸਟੂਡੈਂਟਸ ਇਦਾਂ ਦੇ ਹੁੰਦੇ ਨੇ ਜਿਨ੍ਹਾਂ ਨੇ ਪ੍ਰੋਫੈਸ਼ਨਲੀ ਸਪੋਰਟਸ ਪਰਸਨ ਬਣਨਾ ਹੁੰਦਾ ਹੈ, ਤੇ ਉਹ ਵਾਲੇ ਬੱਚਿਆਂ ਦੀ ਰੂਟੀਨ ਥੋੜੀ ਡਿਫਰੈਂਟ ਹੁੰਦੀ ਹੈ। ਉਹ ਵੀ ਬੱਚੇ ਇਹਦੇ ਵਿੱਚ ਆਉਂਦੇ ਨੇ ਜਾਂ ਉਹਨਾਂ ਨੂੰ ਅਲੱਗ ਰੱਖਿਆ ਜਾਂਦਾ?
ਨਹੀਂ, ਹੈ ਨੇ, ਇਹਦੇ ਵਿੱਚ ਹੈ ਨੇ ਕੁਝ ਬੱਚੇ ਜਿਹੜੇ ਉਹਨਾਂ ਦਾ ਆਪਣੀ ਉਹਨਾਂ ਨੇ ਗੇਮ ਅਡਾਪਟ ਕੀਤੀ ਹੋਈ ਹੈ, ਅਸੀਂ ਉਹਨਾਂ ਨੂੰ ਫਿਰ ਉਸ ਟਾਈਮ 'ਤੇ ਉਸ ਗੇਮ 'ਚ ਭੇਜ ਦਿੰਦੇ ਹਾਂ।
ਹਾਂਜੀ। ਜੀ ਬਿਲਕੁਲ। ਹੂੰ।
ਉਹਨਾਂ ਦੇ ਕੋਚਿਸ ਜਿੱਥੇ ਵੀ ਹੁੰਦੇ ਆ, ਅਸੀਂ ਉਹਨਾਂ ਨੂੰ ਉੱਥੇ ਭੇਜ ਦਿੰਦੇ ਹਾਂ।
ਮਤਲਬ ਪ੍ਰੋਪਰ ਪ੍ਰੈਕਟਿਸ ਟਾਈਮ।
ਹਾਂ, ਉਹ ਇੱਕ ਘੰਟਾ ਆਪਣੇ ਉਸ ਟਾਈਮ ਦੇ ਉੱਤੇ ਚਲੇ ਜਾਂਦੇ ਆ, ਉਹ ਵੀ ਉਹਨਾਂ ਦੀ ਜਿਨ੍ਹਾਂ ਦੀ ਅਡਾਪਟਡ ਗੇਮ ਹੈ।
ਹੂੰ। ਠੀਕ ਹੈ। ਹੂੰ।
ਅਦਰਵਾਈਜ਼ ਬਾਕੀ ਸਾਰੇ ਕਾਮਨ ਗੇਮਸ ਖੇਡਦੇ ਆ।
ਮਤਲਬ ਕਿ ਕੋਈ ਵੀ ਸਟੂਡੈਂਟ ਕਿਸੇ ਵੀ ਫੀਲਡ ਵਿੱਚ ਜਾਣਾ ਚਾਹੁੰਦਾ ਹੈ ਤੇ ਉਹਨੂੰ ਪ੍ਰੋਪਰ ਤਿਆਰ ਕੀਤਾ ਜਾਂਦਾ ਉਸ ਫੀਲਡ ਦੇ ਲਈ।
ਹਾਂਜੀ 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 ਹਾਂਜੀ।
ਸੋ ਇਹ ਸਭ ਤੋਂ ਵੱਡੀ ਚੀਜ਼ ਹੁੰਦੀ ਹੈ ਕਿ ਤੁਹਾਨੂੰ ਤੁਹਾਡੇ ਜਿਹੜੀਆਂ ਇੰਟਰਸਟਸ ਨੇ ਉਹਨਾਂ ਤੋਂ ਵੀ ਦੂਰ ਨਹੀਂ ਕੀਤਾ ਜਾਂਦਾ ਤੇ ਬਕਾਇਦਾ ਤੁਹਾਨੂੰ ਦੁਨੀਆ ਦੇ ਲਈ ਤਿਆਰ ਵੀ ਕੀਤਾ ਜਾ ਰਿਹਾ। ਸਰ, ਆਈਡੀਆ ਕਿੱਥੋਂ ਆਇਆ ਸੀ ਇੰਨਾ ਵਧੀਆ ਕਿ ਇਸ ਤਰੀਕੇ ਦੇ ਨਾਲ, ਇਹਦੇ ਪਿੱਛੇ ਜਿਹੜਾ ਦਿਮਾਗ ਕਿਵੇਂ ਲੱਗਾ ਕਿ ਇਸ ਤਰੀਕੇ ਦੇ ਨਾਲ ਮੈਂ ਸਾਰਾ ਜਿਹੜਾ ਪਲਾਨ ਕਰਨਾ, ਇਹ ਵਰਕਿੰਗ ਜਿਹੜੀ ਹੈ ਐਵੇਂ ਹੋਏਗੀ ਤੇ ਫਿਰ ਇਹ ਸਕਸੈਸਫੁਲ ਹੋਏਗੀ?
ਐਕਚੁਅਲੀ ਅਸੀਂ ਨਾ ਉਦੋਂ ਸੈਨਿਕ ਸਕੂਲ ਦੀ ਐਫੀਲੀਏਸ਼ਨ ਲਈ ਟਰਾਈ ਕਰ ਰਹੇ ਸੀਗੇ।
ਜੀ।
ਤੇ ਜਦੋਂ ਅਸੀਂ ਐਫੀਲੀਏਸ਼ਨ ਲਈ ਟਰਾਈ ਕਰ ਰਹੇ ਤੇ ਕਿਉਂਕਿ ਮੈਂ ਸੈਨਿਕ ਸਕੂਲ 'ਚ ਰਿਹਾ, ਮੈਨੂੰ ਪਤਾ ਸੀਗਾ ਕਿ ਸੈਨਿਕ ਸਕੂਲ ਦੇ ਵਿੱਚ ਆਲ ਇੰਡੀਆ ਲੈਵਲ ਦੇ ਬੱਚੇ ਆਉਣੇ ਆ।
ਹੂੰ ਜੀ।
ਉਹ ਫੈਸਿਲਿਟੀ ਇੱਕ ਆਲ ਇੰਡੀਆ ਲੈਵਲ ਦੇ ਬੱਚਿਆਂ ਦੇ ਲਈ ਹੈ, ਉਹ ਹੋ ਸਕਦਾ ਤੁਸੀਂ ਸਾਡੇ ਵੀ ਥੋੜ੍ਹੇ ਬਹੁਤ ਆ ਜਾਣ।
ਜੀ।
ਫਿਰ ਮੈਂ ਪੇਰੈਂਟਸ ਨਾਲ ਗੱਲ ਕਰ ਰਿਹਾ ਸੀਗਾ, ਮੇਰੇ ਦਿਮਾਗ 'ਚ ਉਦੋਂ ਹੀ ਇੱਕ ਆਈਡੀਆ ਆ ਰਿਹਾ ਸੀ ਕਿ ਅਸੀਂ ਉਹ ਸੇਮ ਫੈਸਿਲਿਟੀ ਜਿਹੜੀ ਆ ਸੈਨਿਕ ਸਕੂਲ ਦੀ, ਉਹ ਆਪਣੇ ਤੋਂ ਲੋਕਲ ਜਿਹੜੇ ਬੱਚੇ ਆ, ਲੋਕਲ ਪੇਰੈਂਟਸ ਆ, ਉਹਨਾਂ ਨੂੰ ਕਿਉਂ ਨਾ ਦੇਈਏ।
ਹੂੰ
ਮੈਂ ਫਿਰ ਪੰਜਵੀਂ ਦੇ ਬੱਚਿਆਂ ਦੇ ਪੇਰੈਂਟਸ ਸਾਰੇ ਕਾਲ ਕੀਤੇ, ਉਹਨਾਂ ਨਾਲ ਬੈਠ ਕੇ ਡਿਸਕਸ ਕੀਤਾ, ਬੜਾ ਇੱਕ ਭਰਵਾਂ ਹੁੰਗਾਰਾ ਮਿਲਿਆ। ਪਹਿਲੇ ਸਾਲ ਸਾਡੇ ਬੱਤੀ ਬੱਚੇ ਆਏ ਤੇ ਐਰਕੀ ਦੇ ਜਿਹੜੇ ਦੂਸਰੇ ਬੈਚ ਦੇ ਵਿੱਚ ਮਿਲਾ ਕੇ ਸਾਡੇ ਇਸ ਵੇਲੇ ਪਝੱਤਰ ਬੱਚੇ ਨੇ।
ਹੂੰ
ਇੱਕ ਬਹੁਤ ਵੱਡੀ ਉਲਾਂਘ ਹੈ ਔਰ ਪਝੱਤਰ ਬੱਚੇ ਬੜੇ ਅੱਛਾ ਕਰ ਰਹੇ ਨੇ।
ਬਿਲਕੁਲ।
ਉਹਨਾਂ ਦੀ ਡੇਲੀ ਰੂਟੀਨ, ਉਹਨਾਂ ਦਾ ਡਿਸਿਪਲਨ, ਉਹਨਾਂ ਦਾ ਰਹਿਣ ਸਹਿਣ, ਉਹਨਾਂ ਦਾ ਖਾਣ ਪੀਣ ਇੰਟਾਇਰਲੀ ਬਾਕੀ ਸਕੂਲ ਨਾਲੋਂ ਡਿਫਰੈਂਟ ਹੈ।
ਹੂੰ ਸਰ, ਲਾਸਟ ਕੁਐਸਚਨ ਮੇਰਾ ਕਿ ਇਹਨਾਂ ਸਟੂਡੈਂਟਸ ਦਾ ਫਿਊਚਰ ਜਿਹੜਾ ਹੈ ਤੁਸੀਂ ਕਿੱਦਾਂ ਦੇਖਦੇ ਹੋ?
ਫਿਊਚਰ ਬੜਾ ਬ੍ਰਾਈਟ ਹੈ ਜੀ। ਦੇਖੋ, ਇੱਕ ਤਾਂ ਇਸ ਰੂਟੀਨ ਦੇ ਵਿੱਚੋਂ ਨਿਕਲ ਕੇ ਇੱਕ ਅੱਛੇ ਨਾਗਰਿਕ ਬਣਦੇ ਆ, ਪਹਿਲੀ ਤਾਂ ਗੱਲ ਇਹ ਹੈ।
ਬਿਲਕੁਲ। ਹੂੰ
ਦੂਸਰਾ ਜਿਹੜਾ ਉਹਨਾਂ ਦਾ ਫਿਊਚਰ ਹੈ, ਜਿਸ ਤਰ੍ਹਾਂ ਉਹ ਮਿਹਨਤ ਕਰ ਰਹੇ ਆ, ਜਿੰਨਾ ਅਕੈਡਮਿਕਲੀ ਮੈਂ ਦੇਖਾਂ ਤੇ ਬੜੇ ਸਾਊਂਡ ਨੇ, ਮੀਨਸ ਅੱਧਾ ਨੰਬਰ ਵੀ ਘੱਟਦਾ ਤੇ ਚਿੰਤਾ ਹੁੰਦੀ ਕਿ ਕਿਉਂ ਕੱਟਿਆ ਗਿਆ, ਰਾਈਟ?
ਹੂੰ
ਜਦੋਂ ਅਕੈਡਮਿਕਲੀ ਬੱਚਾ ਸਾਊਂਡ ਹੈ, ਫਿਜ਼ੀਕਲੀ ਫਿੱਟ ਹੈ, ਤੇ ਜਿਹੜਾ ਸਾਡਾ ਟਾਰਗੇਟ ਹੈ ਉਹ ਮਛਲੀ ਦੀ ਆਂਖ ਸਾਡੀ ਐਨ ਡੀ ਏ ਹੈ, ਉਹ 'ਚ ਬੱਚਿਆਂ ਨੇ ਜਾਣਾ ਹੀ ਜਾਣਾ।
ਹੂੰ
ਉਹਦੇ 'ਚ ਦੇਖੋ, ਗਵਰਨਮੈਂਟ ਨੇ ਹੁਣ ਕਿੱਡੀ ਅੱਛੀ ਫੈਸਿਲਿਟੀ ਦਿੱਤੀ ਹੈ, ਗਰਲਜ਼ ਵੀ ਐਨ ਡੀ ਏ ਦੇ ਵਿੱਚ ਜਾਂਦੀਆਂ ਨੇ, ਉਹਨਾਂ ਲਈ ਵੀ ਦੁਆਰ ਜਿਹੜੇ ਖੁੱਲ੍ਹ ਗਏ ਨੇ, ਹੈ ਨਾ।
ਹੂੰ ਜੀ ਬਿਲਕੁਲ। ਹੂੰ
ਅਤੇ ਬਹੁਤ ਸਾਰੇ ਬੱਚਿਆਂ ਦੇ ਵਿੱਚ ਉਤਸ਼ਾਹ ਹੈ ਕਿ ਅਸੀਂ ਐਨ ਡੀ ਏ ਜਾਣਾ। ਬਾਈ ਚਾਂਸ ਨਹੀਂ ਜਾਂਦੇ ਐਨ ਡੀ ਏ, ਉਹ ਡੀ ਸੀ ਡੂਸੀ ਬਣ ਕੇ ਤੇ ਇੱਥੇ ਜ਼ਰੂਰ ਆਉਣਗੇ, ਸਿਵਲ ਸਰਵਿਸਿਜ਼ ਕਰੈਕ ਕਰਨਗੇ, ਪੱਕਾ ਬਣ ਕੇ ਆਉਣਗੇ।
ਬਿਲਕੁਲ।
ਇਹ ਇਹ ਸਾਡੇ ਮਕਸਦ ਹੈ, ਇਹੋ ਜਿਹੇ ਏਮਸ ਨੇ।
ਬਿਲਕੁਲ, ਅ, ਜਦੋਂ ਨਾ ਅ, ਤੁਹਾਡੇ ਲੀਡਰ ਦੀਆਂ ਅੱਖਾਂ ਦੇ ਵਿੱਚ ਉਹ ਚਮਕ ਹੋਵੇ ਕਿ ਮੇਰਾ ਮੇਰੀ ਟੀਮ ਆ ਕੰਮ ਕਰ ਲਏਗੀ, ਤੇ ਉਹ ਡੈਫੀਨਿਟਲੀ ਹੋ ਜਾਂਦਾ। ਔਰ ਸਰ ਦੀਆਂ ਅੱਖਾਂ ਦੇ ਵਿੱਚ ਹਮੇਸ਼ਾ ਜਦੋਂ ਅਸੀਂ ਅ, ਵਧੀਆ ਤਰੀਕੇ ਨਾਲ ਕਿਸੇ ਵੀ ਇਸ ਇਹੋ ਜਿਹੇ ਮੈਟਰ ਤੇ ਸਕੂਲ ਵਿੱਚ ਆਣ ਕੇ ਗੱਲ ਕਰਦੇ ਆ ਨਾ, ਤੇ ਸਰ ਦੀਆਂ ਅੱਖਾਂ ਦੇ ਵਿੱਚ ਇੱਕ ਉਹ ਚਮਕ ਹੁੰਦੀ ਹੈ ਜਿਹੜੀ ਹੁਣ ਵੀ ਬਰਕਰਾਰ ਹੈ ਕਿ ਮੈਂ ਜਿਹੜਾ ਬੈਚ ਸ਼ੁਰੂ ਕੀਤਾ ਹੋਇਆ, ਮੈਂ ਜਿਹੜਾ ਡੇ ਬੋਰਡਿੰਗ ਸ਼ੁਰੂ ਕੀਤਾ ਹੈ, ਉਹਦੇ ਸਟੂਡੈਂਟਸ ਕੁਛ ਨਾ ਕੁਛ ਬਣ ਕੇ ਨਿਕਲਣਗੇ, ਜਿਹੜੀ ਕਿ ਬਹੁਤ ਵਧੀਆ ਗੱਲ ਹੈ। ਸਰ, ਉਮੀਦ ਕਰਦੇ ਹਾਂ ਤੁਹਾਡੀ ਇਹ ਲੀਡਰਸ਼ਿਪ, ਤੁਹਾਡੀ ਇਹ ਅ, ਜਿਹੜੀ ਉਮੀਦ ਹੈ, ਬੱਚੇ ਤੁਹਾਡੇ ਬਹੁਤ ਅੱਗੇ ਜਾਣ, ਤੁਹਾਡਾ ਸਿਰ, ਤੁਹਾਡੇ ਸਕੂਲ ਦਾ ਸਿਰ ਜਿਹੜਾ ਹੈ ਫਖਰ ਦੇ ਨਾਲ ਉੱਚਾ ਕਰਨ। ਬਹੁਤ ਬਹੁਤ thank you sir.
ਬਸ ਪਰਮਾਤਮਾ ਦਾ ਓਟ ਆਸਰਾ ਸਾਡੇ ਸਿਰ 'ਤੇ ਚਾਹੀਦਾ।
ਬਿਲਕੁਲ ਜੀ।
ਬੱਚਿਆਂ 'ਚ ਹਿੰਮਤ ਹੈ, ਸਾਡੇ 'ਚ ਹਿੰਮਤ ਹੈ, ਮੇਰੀ ਟੀਮ ਬਹੁਤ ਵਧੀਆ ਹੈ ਟੀਚਰਸ ਦੀ, ਔਰ ਵੀ ਆਰ ਕੌਨਫੀਡੈਂਟ ਕਿ ਅਸੀਂ ਕੁਛ ਕਰ ਗੁਜ਼ਰਾਂਗੇ।
ਬਹੁਤ ਖੂਬਸੂਰਤ। ਬਿਲਕੁਲ ਸਰ, thank you ਜੀ, thank you.
thank you ਜੀ, Thank.
ਸੋ ਦਰਸ਼ਕੋ, ਅ, ਜਿਵੇਂ ਤੁਹਾਨੂੰ ਅਸੀਂ ਖਾਲਸਾ ਕਾਲਜ ਪਬਲਿਕ ਸਕੂਲ ਜੀਟੀ ਰੋਡ ਦੇ ਡੇ ਬੋਰਡਿੰਗ ਬਾਰੇ ਦੱਸ ਰਹੇ ਸੀ, ਅਸੀਂ ਪ੍ਰਿੰਸੀਪਲ ਸਰਦਾਰ ਅਮਰਜੀਤ ਸਿੰਘ ਜੀ ਦੇ ਨਾਲ ਗੱਲ ਕਰਕੇ ਹਟੇ ਹਾਂ ਤੇ ਉਸੇ ਡੇ ਬੋਰਡਿੰਗ ਦੇ ਵਿੱਚੋਂ ਸਟੂਡੈਂਟਸ ਜਿਹੜੇ ਨੇ ਮੇਰੇ ਨਾਲ ਕੁਝ ਬੈਠੇ ਹੋਏ ਨੇ। ਹੁਣ ਆਪਾਂ ਇਹਨਾਂ ਦੇ ਨਾਲ ਗੱਲ ਕਰਾਂਗੇ ਤੇ ਵੇਖਦੇ ਹਾਂ ਇਹਨਾਂ ਦੀ ਲਾਈਫ ਵਿੱਚ ਕੀ ਚੇਂਜਸ ਆਈਆਂ ਨੇ ਉਸ ਤੋਂ ਬਾਅਦ। ਸੋ ਸਭ ਤੋਂ ਪਹਿਲਾਂ ਤੇ ਸਾਰੇ ਸਟੂਡੈਂਟਸ ਦਾ ਸਵਾਗਤ ਹੈ K C G C T V ਤੇ। K C G C T V ਪਤਾ ਹੈ ਨਾ, ਖਾਲਸਾ ਕਾਲਜ ਦਾ ਚੈਨਲ ਹੈ, ਦੇਖਦੇ ਹੁੰਦੇ ਹੋ ਨਾ? ਹਾਂ। ਤੇ ਅਹ, ਸਭ ਤੋਂ ਪਹਿਲਾਂ ਸਾਰਿਆਂ ਨੂੰ ਮੇਰੇ ਵੱਲੋਂ ਹੈਲੋ, ਸਤਿ ਸ਼੍ਰੀ ਅਕਾਲ, ਨਮਸਤੇ ਐਂਡ welcome.
ਸਤਿ ਸ਼੍ਰੀ ਅਕਾਲ Ma'am.
ਕਿਵੇਂ ਅਹ, ਜਦੋਂ ਤੁਸੀਂ ਅਹ, ਇੱਕ ਆਮ ਸਕੂਲ ਤੋਂ ਬੋਰਡਿੰਗ ਦੇ ਵਿੱਚ ਸ਼ਿਫਟ ਹੋਏ ਤੇ ਉਸ ਤੋਂ ਬਾਅਦ ਅੱਜ ਤੱਕ ਕੀ ਲੱਗਦਾ ਲਾਈਫ ਦੇ ਵਿੱਚ ਕਿੱਦਾਂ ਦੀ ਚੇਂਜ ਆਈ? ਹੂੰ ਹੂੰ
ਡਿਸਿਪਲਿਨ ਦੇ ਵਿੱਚ, ਸਟੱਡੀ, ਜਿਸ ਤਰ੍ਹਾਂ ਅਸੀਂ Food habits,
Food habits.
ਹੂੰ
ਇਹ ਸਾਰਾ ਕੁਝ ਦੱਸਦੇ ਨੇ। ਫੂਡ ਕਿਸ ਤਰ੍ਹਾਂ ਖਾਈਦਾ ਹੈ, ਮਤਲਬ ਫੂਡ ਐਟੀਕੇਟਸ ਦੱਸਦੇ ਨੇ, ਈਟਿੰਗ ਐਟੀਕੇਟਸ।
ਹੂੰ ਹੂੰ ਹੂੰ
ਅਤੇ ਇਸ ਤੋਂ ਮੈਮ ਸਾਨੂੰ ਬਹੁਤ ਜ਼ਿਆਦਾ ਹੈਲਪ ਹੁੰਦੀ ਆ ਫੂਡ ਖਾਣ ਦੇ ਵਿੱਚ, ਕਿਉਂਕਿ ਪਹਿਲਾਂ ਅਸੀਂ ਜਿਸ ਤਰ੍ਹਾਂ ਖਾਂਦੇ ਸੀ, ਉਸ ਤੋਂ ਮੈਮ ਜਿਸ ਤਰ੍ਹਾਂ ਸਾਡੇ ਡਿੱਗ ਜਾਂਦਾ ਸੀ ਇਸ ਤਰ੍ਹਾਂ ਮੈਮ।
ਹੂੰ ਹੂੰ ਹਾਂ, ਲੱਗਦਾ ਟੇਬਲ ਮੈਨਰਸ ਜ਼ਰੂਰੀ ਹੁੰਦੇ ਆ, ਫੀਲ
ਹਾਂਜੀ।
Yes Yes, ma'am.
ਹੁੰਦਾ ਹੈ ਨਾ?
Yes, ma'am.
ਤੇ ਮਾਰਨਿੰਗ ਉੱਠਣ ਦੇ ਵਿੱਚ ਜਿੱਦਾਂ ਇੱਕਦਮ ਰੂਟੀਨ ਚੇਂਜ ਹੋ ਗਈ, ਆਪਾਂ ਲੇਟ ਉੱਠਦੇ ਸੀ, ਹੁਣ ਬਹੁਤ ਟਾਈਮ ਨਾਲ ਉੱਠਣ 'ਚ ਕਦੀ ਕੋਈ ਪ੍ਰੋਬਲਮ ਤੇ ਨਹੀਂ ਆਈ?
ਨਹੀਂ ਮੈਮ, ਪਹਿਲਾਂ ਪਹਿਲਾਂ ਥੋੜ੍ਹਾ ਜਿਹਾ ਹੁੰਦਾ ਸੀਗਾ, ਬਟ ਹੁਣ ਨਹੀਂ।
ਅੱਛਾ, ਹਾਂ, ਨਿਊ ਸਟੂਡੈਂਟਸ ਜਿਹੜੇ ਨੇ, ਆਪਾਂ ਮੈਚ ਕਰ ਲਿਆ ਪੁਰਾਣਿਆਂ ਨੂੰ?
ਅੱਜ ਨਹੀਂ।
Yes ma'am.
Yes ma'am.
ਹਾਂ, ਗੁੱਡ, ਵੈਰੀ ਗੁੱਡ। ਇਹ ਇਹ ਚੀਜ਼ ਬਹੁਤ ਜਿਹੜੀ ਉਹ ਹੁੰਦੀ ਹੈ ਕਿ ਵੀ ਤੁਸੀਂ ਅਸੀਂ ਜਦੋਂ ਸਾਡੇ ਵਰਗੇ ਕਾਮਨ ਲੋਕ ਜਿਹੜੇ ਆ ਕਿਤੇ ਬੈਠਦੇ ਆ, ਖਾਣ ਪੀਣ ਦਾ ਧਿਆਨ ਉਹਨਾਂ ਨਹੀਂ ਰੱਖਦੇ, ਪਰ ਇਹਨਾਂ ਦੇ ਮੈਨਰਸ ਜਿਹੜੇ ਨੇ ਉਹ ਬਹੁਤ ਛੋਟੀਆਂ ਛੋਟੀਆਂ ਚੀਜ਼ਾਂ ਨੂੰ, ਜਿੱਦਾਂ ਆਪਾਂ ਜਾਂਦੇ ਆ ਵੀ ਆਰਮਡ ਫੋਰਸਿਸ ਦੇ ਵਿੱਚ, ਉੱਥੇ ਖੜਾਕ ਕਰਨਾ ਵੀ ਜਿਹੜਾ ਹੈ ਉਸ ਚੀਜ਼ ਨੂੰ ਮਨਾ ਹੁੰਦਾ, ਔਰ ਇਹ ਚੀਜ਼ਾਂ ਇਹਨਾਂ ਨੂੰ ਸਿਖਾਈਆਂ ਜਾਂਦੀਆਂ ਨੇ, ਹੁਣ ਤੋਂ ਹੀ ਇਹਨਾਂ ਨੂੰ ਪ੍ਰਪੇਅਰ ਕੀਤਾ ਜਾ ਰਿਹਾ ਹੈ। ਅ, ਅੱਛਾ, ਜਿਹੜੀ ਤੁਹਾਡੀ ਸਟੱਡੀ ਹੈ ਹੁਣ, ਜਿੱਦਾਂ ਤੁਸੀਂ ਨਿਊ ਆਏ ਹੋ, ਸਟੱਡੀ ਹੈ ਤੇ ਪ੍ਰੋਪਰ ਤੁਹਾਡੀ ਰੂਟੀਨ ਜਿਹੜੀ ਹੈ ਸਟੱਡੀ ਦੇ ਵਿੱਚ, ਕਦੀ ਇਹ ਤਾਂ ਨਹੀਂ ਹੈ ਕਿ ਇਹ ਰੂਟੀਨ ਇਦਾਂ ਬਣੀ ਹੋਈ ਹੈ ਤੇ ਸਾਨੂੰ ਚੇਂਜਸ ਲੱਗ ਰਹੀਆਂ, ਜਾਂ ਅਸੀਂ ਸਟੱਡੀ ਦੇ ਵਿੱਚ ਕਿਸੇ ਪਾਸਿਓਂ ਸਾਡਾ ਕੋਈ ਸਬਜੈਕਟ ਇਦਾਂ ਦਾ ਕੋਈ ਪ੍ਰੋਬਲਮ ਤੇ ਨਹੀਂ ਆਉਂਦੀ?
No.
No ma'am.
ਫਿਰ ਪ੍ਰੋ- ਅ, ਮਤਲਬ ਕਿੱਥੇ ਤੁਹਾਨੂੰ ਲੱਗਦਾ ਕਿ ਅਸੀਂ ਬਹੁਤ ਵਧੀਆ ਵਾਂ ਅਦਰ ਸਟੂਡੈਂਟਸ ਦੇ ਨਾਲੋਂ?
Ma'am, study
Ma'am, जैसे कि हमें पहले हम सिर्फ थोड़े टाइम के लिए करते थे, पर इधर हमारी एक्स्ट्रा क्लासेस लगती है, हमें एक्स्ट्रा केयर मिलती है हमारी स्टडीज़ में और हमें काफ़ी ज़्यादा इधर हमें एक्स्ट्रा केयर दी जाती है।
ਹੂੰ ਗੁੱਡ।
हमें पढ़ाई में काफ़ी हेल्प होती है, कई प्रॉब्लम आती है, हम काफ़ी बारी क्वेश्चंस पूछते हैं। पहले हम ट्यूशन जाते थे, एक्स्ट्रा क्लासेस करते थे, पर इधर ही हमें साथ में कोचिंग्स मिल रही हैं, हमारे करियर के भी बताया जाता है।
ਹੂੰ ਹਾਂਜੀ, ਕੁਝ ਦੱਸਣਾ ਚਾਹ ਰਹੇ ਹੋ?
यस, मुझे मैंने बताना था कि हमने स्टडी के साथ साथ यहाँ पर एक्स्ट्रा करिकुलम एक्टिविटीज़ में भी भाग लिया है। उसमें भी हमारी बहुत इम्प्रूवमेंट हुई है। वो भी हम रोज़ शाम को एक्स्ट्रा करिकुलम एक्टिविटीज़ करते हैं और हमें बहुत अच्छा लगता है कि हम पढ़ाई के साथ साथ एक्स्ट्रा करिकुलम एक्टिविटीज़ भी कर रहे हैं।
ਕੌਨਫੀਡੈਂਸ ਕਿੱਦਾਂ?
ਪਹਿਲੇ ਨਾਲੋਂ ਹੁਣ ਦੇ ਵਿੱਚ ਫਰਕ ਆਇਆ ਕੌਨਫੀਡੈਂਸ ਦੇ ਵਿੱਚ?
Yes, ma'am.
Yes, ma'am.
Like ਲੱਗਦਾ ਹੈ ਕਿ ਪਹਿਲੇ ਬੋਲਣ ਦੇ ਵਿੱਚ ਪ੍ਰੋਬਲਮ ਹੁੰਦੀ ਸੀ, ਹੁਣ ਉਹੋ ਜਿਹੀਆਂ ਕੋਈ ਪ੍ਰੋਬਲਮਸ ਨਹੀਂ ਰਹੀਆਂ, ਵੀ ਜਿੱਥੇ ਵੀ ਤੁਸੀਂ ਖੜਦੇ ਹੋ ਵੀ ਤੁਹਾਡੀ ਪਰਸਨੈਲਿਟੀ ਚੇਂਜ ਹੋਈ ਹੈ?
ਪਹਿਲਾਂ ਥੋੜ੍ਹਾ ਸ਼ਾਈ ਕਰੀਦਾ ਸੀਗਾ ਕਿਸੇ ਦੇ
Yes, ma'am.
ਹਾਂ।
ਨਾਲ ਬੋਲਣ 'ਚ, ਬਟ ਹੁਣ ਨਹੀਂ ਇੰਨਾ ਹੁੰਦਾ।
Because ma'am, ਕਿਉਂਕਿ ਸਾਰੇ ਸਾਡੀ ਐਕਸਟਰਾ ਕਰਿਕੂਲਰ ਐਕਟੀਵਿਟੀਜ਼ ਹੁੰਦੀਆਂ ਹੈ, ਜਿਵੇਂ ਡਿਬੇਟਸ ਹੋ ਗਈ, ਅਸੀਂ ਪ੍ਰਿੰਸੀਪਲ ਸਰ ਦੇ ਨਾਲ ਕਈ ਵਾਰ ਸੌਂਗਸ ਬੋਲਦੇ, ਉਸ ਦੇ ਨਾਲ ਸਾਡਾ ਕੋਨਫੀਡੈਂਸ ਹੋਰ ਬਿਲਡ ਹੁੰਦਾ।
ਹਾਂਜੀ, ਤੇ ਅ, ਜਿੱਦਾਂ ਤੁਹਾਡੀਆਂ ਸਪੋਰਟਸ ਦੀਆਂ ਐਕਟੀਵਿਟੀਜ਼ ਨੇ ਜਾਂ ਤੁਹਾਡੇ ਕੋਈ ਇੰਟਰਸਟ ਨੇ, ਤੇ ਉਹਨਾਂ ਤੇ ਬਕਾਇਦਾ ਧਿਆਨ ਦਿੱਤਾ ਜਾਂਦਾ ਹੈ ਕਿ ਇਸ ਬੱਚੇ ਦਾ ਆਹ ਵਾਲਾ ਇੰਟਰਸਟ ਹੈ ਤੇ ਅਸੀਂ ਇਹਦੇ ਵਿੱਚ ਹੀ ਰਹਿਣਾ ਹੈ?
ਹਾਂਜੀ, ਸਾਰਾ ਸਾਰਾ ਸਾਰੇ ਐਕਟੀਵਿਟੀਜ਼ 'ਤੇ ਸਾਡੇ 'ਤੇ ਧਿਆਨ ਦਿੱਤਾ ਜਾਂਦਾ। ਸਾਨੂੰ ਸ਼ਾਮ ਨੂੰ ਰੋਜ਼ ਸਾਰੀਆਂ ਐਕਟੀਵਿਟੀਜ਼ ਕਰਾਉਂਦੇ ਆ, ਫੁੱਟਬਾਲ, ਆਰਚਰੀ, ਸ਼ੂਟਿੰਗ, ਸਵੀਮਿੰਗ, ਸਾਰੀਆਂ ਐਕਟੀਵਿਟੀਜ਼ 'ਤੇ ਸਾਨੂੰ ਧਿਆਨ ਦਿੱਤਾ ਜਾਂਦਾ।
ਹੂੰ ਹੂੰ
ਹੋਰ ਵੀ ਹੋਰ ਵੀ ਐਕਟੀਵਿਟੀਜ਼ ਹੁੰਦੀਆਂ ਜਿੱਦਾਂ ਸਿੰਗਿੰਗ, ਡਿਬੇਟ ਕੰਪੀਟੀਸ਼ਨਸ, ਜਿਹਨਾਂ ਨਾਲ ਸਾਡੀ ਕੋਂਫੀਡੈਂਸ ਅਤੇ ਸਾਡਾ ਸਕਿੱਲ ਲੈਵਲ ਵੱਧਦਾ।
ਹੂੰ Very good. ਅੱਛਾ, ਕੋਈ ਹੋਰ ਕੁਝ ਦੱਸਣਾ ਚਾਹਵੇ ਖਾਸ, ਤੁਹਾਨੂੰ ਲੱਗ ਰਿਹਾ ਕਿ ਤੁਸੀਂ ਕੋਈ ਚੀਜ਼ ਜਿਹੜੀ ਹੈ ਇੱਥੇ ਸ਼ੇਅਰ ਕਰਨੀ ਚਾਹੁੰਦੇ ਹੋ? ਅਸਲ ਵਿੱਚ ਸਾਡਾ ਪੁੱਛਣ ਦਾ ਮਕਸਦ ਜਿਹੜਾ ਕੈਮਰੇ ਤੇ ਇਹਨਾਂ ਕੋਲੋਂ ਇਹ ਚੀਜ਼ਾਂ ਬੁਲਵਾਉਣ ਦਾ ਮਕਸਦ ਹੈ, ਪਹਿਲੀ ਗੱਲ ਤੇ ਮੈਂ ਇਹ ਕਲੀਅਰ ਕਰਦਾ ਕਿ ਇਹਨਾਂ ਬੱਚਿਆਂ ਨੂੰ ਮੈਂ ਇੱਥੇ ਬੈਠ ਕੇ ਹੀ ਮਿਲੀ ਆ, ਨਾ ਇਹਨਾਂ ਨੂੰ ਕੋਈ ਬਾਹਰੋਂ ਪ੍ਰਿਪਰੇਸ਼ਨ ਕਰਵਾਈ ਗਈ ਹੈ ਕਿ ਤੁਸੀਂ ਆਹ ਬੋਲਣਾ ਹੈ ਜਾਂ ਇਸ ਤਰੀਕੇ ਦੇ ਨਾਲ ਬੋਲਣਾ ਹੈ, ਨਾ ਇਹਨਾਂ ਨੂੰ ਪ੍ਰਿੰਸੀਪਲ ਸਰ ਨੇ ਕੁਝ ਦੱਸਿਆ ਹੈ, ਕਿਸੇ ਨੇ ਵੀ ਇਹਨਾਂ ਦੇ ਨਾਲ ਕੋਈ ਗੱਲ ਨਹੀਂ ਕੀਤੀ। ਇਹ ਜੋ ਬੋਲ ਰਹੇ ਨੇ, ਇਹਨਾਂ ਦਾ ਕੌਨਫੀਡੈਂਸ ਬੋਲ ਰਿਹਾ ਹੈ, ਇਹਨਾਂ ਦੀ ਉਹ ਤਿਆਰੀ ਬੋਲ ਰਹੀ ਹੈ ਜਿਹੜੀ ਇਹਨਾਂ ਨੂੰ ਡੇਲੀ ਕਰਵਾਈ ਜਾਂਦੀ ਹੈ, ਔਰ ਇਹਨਾਂ ਦੀ ਪਰਸਨੈਲਿਟੀ ਮੈਨੂੰ ਲੱਗ ਰਿਹਾ ਵੀ ਅਸੀਂ ਸਾਰੇ ਹੀ ਫਿੱਕੇ ਪੈ ਰਹੇ ਹਾਂ ਇਹਨਾਂ ਦੇ ਸਾਹਮਣੇ, ਔਰ ਇੰਨੇ ਵਧੀਆ, ਇੰਨੇ ਡਿਸਪਲਿਨ ਦੇ ਵਿੱਚ ਨੇ, ਤੇ ਇਹ ਤੁਹਾਡੇ ਸਾਹਮਣੇ ਹੀ ਹੈ, ਚੇਂਜਸ ਜਿਹੜੀਆਂ ਨੇ ਇਹਨਾਂ ਦੇ ਵਿੱਚ ਨਜ਼ਰ ਆ ਰਹੀਆਂ ਨੇ। ਮੈਡਮ ਇਹਨਾਂ ਦੇ ਨਾਲ ਬੈਠੇ ਹੋਏ ਨੇ। ਸਭ ਤੋਂ ਪਹਿਲਾਂ ਤੇ ਮੈਮ ਮੈਨੂੰ ਨਾਮ ਦੱਸਿਓ ਆਪਣਾ।
ਮੈਮ, ਮੇਰਾ ਨਾਮ ਸੰਦੀਪ ਹੈ।
ਅੱਛਾ, ਤੇ ਤੁਸੀਂ ਕੀ ਤਿਆਰੀ ਕਰਵਾਉਂਦੇ ਹੋ ਇਹਨਾਂ ਨੂੰ?
ਹਾਂਜੀ ਮੈਮ, ਲਾਸਟ ਵਨ ਈਅਰ ਤੋਂ ਮੈਂ ਇਹਨਾਂ ਦੇ ਨਾਲ ਹੀ ਹਾਂ, ਬੱਚਿਆਂ ਦੇ ਨਾਲ। ਅਸੀਂ ਡੇ ਬੋਰਡਿੰਗ ਕਲਾਸਿਸ ਲੈ ਰਹੇ ਹਾਂ ਬੱਚਿਆਂ ਦੀਆਂ।
ਓਕੇ। ਹੂੰ
ਸਾਢੇ ਸੱਤ ਤੋਂ ਸਾਡਾ ਬੈਚ ਜਿਹੜਾ ਸ਼ੁਰੂ ਹੋ ਜਾਂਦਾ ਆ।
ਓਕੇ।
ਅਸੀਂ ਬੱਚਿਆਂ ਨੂੰ ਫਸਟ ਆਫ ਆਲ ਪਰੇਡ ਜਿਹੜੀ ਆ ਉਹ ਕਰਵਾਉਂਦੇ ਹਾਂ ਵਨ ਆਰ ਦੀ। ਪਰੇਡ ਤੋਂ ਬਾਅਦ ਇਹਨਾਂ ਦੀਆਂ ਸਟੱਡੀ ਸਟਾਰਟ ਹੁੰਦੀਆਂ, ਉਸ ਤੋਂ ਬਾਅਦ ਇਹਨਾਂ ਦੀ ਮੈਸ ਹੁੰਦੀ ਹੈ। ਇਹਨਾਂ ਦੀ ਐਕਟੀਵਿਟੀਜ਼ ਜਿਹੜੀਆਂ ਉਹ ਵੀ ਕਲਾਸ ਵਿੱਚ ਵੀ ਹੁੰਦੀਆਂ ਹੈ, ਆਫਟਰ ਦਾ ਕਲਾਸ ਵੀ ਇਹਨਾਂ ਦੀਆਂ ਬਹੁਤ ਐਕਟੀਵਿਟੀਜ਼ ਹੁੰਦੀਆਂ।
ਹੂੰ
ਮੈਸ ਤੋਂ ਬਾਅਦ ਇਹਨਾਂ ਦੀ ਸੁਪਰਵਿਜ਼ਨ ਸਟੱਡੀ ਹੁੰਦੀ ਹੈ। ਉਹਦੇ ਵਿੱਚ ਇਹਨਾਂ ਦੇ ਹਰ ਇੱਕ ਡਾਊਟ ਨੂੰ ਕਲੀਅਰ ਕੀਤਾ ਜਾਂਦਾ ਹੈ ਜੋ ਸ਼ਾਇਦ ਉਹ ਬਾਹਰ ਨਹੀਂ ਕਰ ਸਕਦੇ। ਹਰ ਇੱਕ ਸਬਜੈਕਟ ਨੂੰ ਬਹੁਤ ਹੀ ਯਹਾਂ ਪੇ ਬੱਚੇ ਜੋ ਟੀਚਰਸ ਹੈ ਇੰਨਾ ਸੋਹਣਾ ਪ੍ਰੀਪੇਅਰ ਕਰਵਾਉਂਦੇ ਹੈ, ਹਰ ਇੱਕ ਡਾਊਟ ਇਹਨਾਂ ਦਾ ਕਲੀਅਰ ਕਰਵਾਉਂਦੇ ਤਾਂ ਕਿ ਇਹਨਾਂ ਨੂੰ ਕੋਈ ਪ੍ਰੋਬਲਮ ਨਾ ਰਹੇ ਬੱਚਿਆਂ ਨੂੰ। ਔਰ ਇਹਨਾਂ 'ਚ ਇੰਨਾ ਕੌਨਫੀਡੈਂਸ ਆ ਚੁੱਕਾ ਹੈ ਕਿ ਇਹ ਆਪਣੀ ਹਰ ਇੱਕ ਗੱਲ ਮੈਮ ਨਾਲ ਸ਼ੇਅਰ ਕਰਕੇ ਆਪਣਾ ਡਾਊਟ ਵੀ ਦੱਸਦੇ ਆ।
Very good.
And so much confidence ਇਹਨਾਂ ਵਿੱਚ ਮੈਂ ਦੇਖਿਆ, ਪਿਛਲੇ ਸਾਲ ਤੋਂ ਬੱਚੇ ਜਿਹੜੇ ਆ ਰਹੇ ਇਹਨਾਂ 'ਚ ਬਹੁਤ ਜ਼ਬਰਦਸਤ ਕੌਨਫੀਡੈਂਸ ਇਹਨਾਂ ਵਿੱਚ ਆਇਆ। ਔਰ ਆਫਟਰ ਦਾ ਸੁਪਰਵਿਜ਼ਨ ਸਟੱਡੀ ਇਹਨਾਂ ਦੀ ਇੱਥੇ ਗੇਮਸ ਹੁੰਦੀਆਂ, ਔਰ ਗੇਮਸ ਵੀ ਅਸੀਂ ਹਰ ਇੱਕ ਗੇਮਸ ਇਹਨਾਂ ਨੂੰ ਪਾਰਟੀਸਪੇਟ ਕਰਵਾਉਂਦੇ ਹਾਂ ਤਾਂ ਕਿ ਇਹਨਾਂ ਨੂੰ ਪਤਾ ਲੱਗੇ ਕਿ ਇਹਨਾਂ ਦੇ ਅੰਦਰ ਕੀ ਚੀਜ਼ ਆ ਜਿਹਨਾਂ ਨੂੰ ਇੰਟਰਸਟ ਇਹਨਾਂ ਵਿੱਚ ਹੈਗਾ, ਤੇ ਉਹੀ ਇੰਟਰਸਟ ਇਹਨਾਂ ਦੇ ਬਾਹਰ ਆਉਂਦੇ ਆ। ਤੇ ਸਾਡੇ ਬੱਚੇ ਦੇਖਣਾ ਮੈਮ, ਇੱਕ ਨਾ ਇੱਕ ਦਿਨ ਬਹੁਤ ਅੱਛੀ ਪੋਜੀਸ਼ਨਸ ਤੇ ਜਾਣਗੇ।
ਹੂੰ
And I am very happy ਕਿ ਸਰ ਨੇ, ਪ੍ਰਿੰਸੀਪਲ ਸਰ ਨੇ ਮੈਨੂੰ ਇਹ ਵਾਲੇ ਪ੍ਰੋਜੈਕਟ ਦਾ ਪਾਰਟ ਬਣਾਇਆ।
ਬਿਲਕੁਲ।
I am very thankful to principal sir.
very ਬਿਲਕੁਲ ਮੈਮ, ਬਿਲਕੁਲ। ਹਾਂਜੀ ਬੇਟਾ, ਕੁਝ ਕਹਿਣਾ ਚਾਹ ਰਹੇ ਸੀ ਤੁਸੀਂ?
ਮੈਮ, ਮੈਂ ਕਹਿਣਾ ਸੀ ਕਿ ਅਸੀਂ ਜਿਹੜਾ ਇਹ ਗਰੁੱਪ ਵਿੱਚ ਜੁਆਇਨ ਕੀਤਾ, ਮੈਮ, ਸਾਡੀ ਜਿਹੜੀ ਮੈਂਟਲ ਸਟਰੈਂਥ ਹੈ, ਸਾਡੀ ਫਿਜ਼ੀਕਲ ਸਟਰੈਂਥ ਹੈ, ਉਹਦੇ ਵਿੱਚ ਬਹੁਤ ਇੰਪਰੂਵਮੈਂਟ ਹੋਈ ਹੈ। ਨਾਲ ਹੀ ਸਾਡਾ ਕੌਨਫੀਡੈਂਸ ਵਧਿਆ ਹੈ। ਮੈਮ, ਪਹਿਲੇ ਤਾਂ ਮੈਂ ਜੋ ਮੇਰੀ ਹਾਈਟ ਨਾ ਕਾਫੀ ਛੋਟੀ ਸੀ, ਬਟ ਜਦੋਂ ਮੈਂ ਇਸ ਗਰੁੱਪ ਵਿੱਚ ਆਈ, then sports ਦੇ ਨਾਲ, ਕੁਛ ਐਕਟੀਵਿਟੀਜ਼ ਦੇ ਨਾਲ, ਐਕਸਰਸਾਈਜ਼ਸ ਦੇ ਨਾਲ, I am now ma'am, ਮੈਂ ਹਾਈਟ ਠੀਕ ਹੋ ਗਈ ਹੈ।
ਹੂੰ ਨਹੀਂ, ਤੁਸੀਂ ਬਹੁਤ ਪਰਸਨੈਲਿਟੀ ਲੱਗ ਰਹੇ ਹੋ ਸਾਰੇ ਜਣੇ, ਬਹੁਤ ਵਧੀਆ। ਅੱਛਾ, ਇੱਕ ਚੀਜ਼ ਹੋਰ, ਵੈਸੇ ਤੇ ਅਸੀਂ ਕਦੀ ਵੀ ਆਪਣੀ ਲਾਈਫ ਦਾ ਜਿਹੜਾ ਇੱਕ ਦਿਨ ਦੇ ਵਿੱਚ ਜਾਂ ਇੱਕ ਸਾਲ ਦੇ ਵਿੱਚ ਅਸੀਂ ਤਿਆਰ ਨਹੀਂ ਕਰ ਸਕਦੇ ਹੁੰਦੇ, ਪਰ ਜਿਸ ਤਰ੍ਹਾਂ ਹਿਸਾਬ ਨਾਲ ਤੁਹਾਡੀ ਪਰਸਨੈਲਿਟੀ ਡਿਵੈਲਪ ਹੋ ਰਹੀ ਹੈ, ਕੁਛ ਕੁਛ ਲਾਈਫ ਦਾ ਗੋਲ ਕਲੀਅਰ ਹੋਇਆ ਹੈ ਕਿ ਮੈਂ ਆਹ ਚੀਜ਼ ਹੀ ਕਰਨੀ ਹੈ, ਹੁਣ ਮੈਂ ਆਹ ਬਣਨਾ, ਇਹਦੇ ਤੇ ਮੇਰਾ ਫੋਕਸ ਹੈ, ਹੋਇਆ ਕਲੀਅਰ?
Yes.
ਮਤਲਬ ਪੂਰੇ ਕੌਨਫੀਡੈਂਟ ਹੋ ਕੇ ਹੁਣ ਅਸੀਂ ਆਹ ਬਣ ਜਾਣਾ?
Yes, ma'am.
Yes ma'am.
Very good. ਜਿਹੜੀ ਚੀਜ਼ ਅਸੀਂ ਐਕਚੁਅਲੀ ਦੇ ਵਿੱਚ ਪੇਰੈਂਟਸ ਚਾਹੁੰਦੇ ਹੁੰਦੇ ਨੇ ਕਿ ਸਾਡੇ ਬੱਚੇ ਦੇ ਵਿੱਚ ਹੋਵੇ, ਉਹਨਾਂ ਦੇ ਵਿੱਚ ਆਹ ਚੀਜ਼ ਕਲੀਅਰ ਹੋਵੇ ਕਿ ਇਹਨਾਂ ਨੇ ਇਸ ਪਾਸੇ ਜਾਣਾ ਹੈ, ਇੱਧਰ ਉੱਧਰ ਨਾ ਭਟਕਣ, ਉਹ ਚੀਜ਼ ਇਹਨਾਂ ਨੂੰ ਤਿਆਰ ਕਰਵਾਈ ਜਾਂਦੀ ਹੈ। ਹਾਂਜੀ ਸਟੂਡੈਂਟਸ, ਜਿੱਦਾਂ ਤੁਹਾਡਾ ਸਾਰਾ ਦਿਨ ਜਿਹੜਾ ਵਾ ਇੱਥੇ ਨਿਕਲ ਜਾਂਦਾ ਵਾ, ਤੁਸੀਂ ਤੁਹਾਡਾ ਟਾਈਮ ਜਿਹੜਾ ਟੋਟਲ, ਤੇ ਬਹੁਤ ਸਾਰੀਆਂ ਘਰ ਦੇ ਵਿੱਚ ਬਹੁਤ ਸਾਰੇ ਫੰਕਸ਼ਨ ਹੁੰਦੇ ਨੇ, ਲਾਈਕ ਤੁਹਾਡਾ ਬਰਥਡੇ ਹੀ ਜਦੋਂ ਆਉਂਦਾ ਤੇ ਫਿਰ ਤੁਸੀਂ ਕਿਵੇਂ ਸੈਲੀਬ੍ਰੇਟ ਕਰਦੇ ਹੋ ਉਹਨੂੰ?
ਮੇਰਾ ਵੀ ਵੈਸੇ ਬਰਥਡੇ ਆ ਰਿਹਾ, ਬਟ ਮੈਂ ਬਹੁਤ ਐਕਸਾਈਟਿਡ ਆ ਕਿ ਮੈਂ ਇੱਥੇ ਆਪਣਾ ਬਰਥਡੇ ਮਨਾਵਾਂ, ਕਿਉਂਕਿ ਜਿਸ ਤਰ੍ਹਾਂ ਇੱਥੇ ਬਰਥਡੇ ਮਨਾਇਆ ਜਾਂਦਾ, ਅਸੀਂ ਡਾਂਸ ਕਰਦੇ ਹਾਂ, ਪ੍ਰਿੰਸੀਪਲ ਸਰ ਦੇ ਨਾਲ ਇੰਜੋਏ ਕਰਦੇ ਹਾਂ। ਨੋਰਮਲ ਆਪਾਂ ਘਰੇ ਬਰਥਡੇ ਮਨਾਉਂਦੇ ਹਾਂ, ਕੇਕ ਕਟਿੰਗ ਕਰਦੇ ਹਾਂ, ਡਾਂਸ ਕਰਦੇ ਹਾਂ, ਥੋੜ੍ਹਾ ਬਹੁਤਾ, ਹੋਰ ਕੁਛ ਨਹੀਂ ਕਰਦੇ ਆਪਾਂ।
ਹੂੰ
ਇੱਥੇ ਜੋ ਕੁਛ ਆਪਾਂ ਭੰਗੜਾ ਪਾਉਂਦੇ ਹਾਂ, ਡਾਂਸ ਕਰਦੇ ਹਾਂ, ਬਰਥਡੇ ਜਿਹੜੇ ਹਿਸਾਬ ਨਾਲ ਇੰਜੋਏ ਕੀਤਾ ਜਾਂਦਾ। ਸੋ ਮੈਂ ਇਹੀ ਚਾਹੁੰਦੀ ਹਾਂ ਕਿ ਮੈਂ ਜਿੰਨਾ ਚਿਰ ਤੱਕ ਇੱਥੇ ਹਾਂ, ਮੈਂ ਵੈਸੇ ਤਾਂ ਲਾਸਟ ਤੱਕ ਇੱਥੇ ਹਾਂ, ਅਤੇ ਮੈਂ ਇਹ ਜ਼ਰੂਰ ਕੀਤਾ ਹੈ ਕਿ ਮੈਂ ਇੱਥੇ ਹੀ ਬਰਥਡੇ ਮਨਾਉਣਾ ਹੈ ਆਪਣਾ, ਮੈਂ ਛੁੱਟੀ ਤਾਂ ਬਿਲਕੁਲ ਨਹੀਂ ਕਰਨੀ ਆਪਣੇ ਬਰਥਡੇ ਵਾਲੇ ਦਿਨ।
ਵੈਰੀ ਗੁੱਡ। ਅੱਛਾ, ਕਿਸੇ ਦਾ ਪਹਿਲੇ ਬਰਥਡੇ ਹੋ ਚੁੱਕਾ ਹੈ ਇੱਥੇ ਸੈਲੀਬ੍ਰੇਟ?
Yes, ਸਾਡੇ ਹੋ ਚੁੱਕੇ ਨੇ।
Yes.
ਕਿਵੇਂ ਦੀ ਸੈਲੀਬ੍ਰੇਸ਼ਨ ਹੁੰਦੀ ਹੈ?
ਮੈਮ, ਸੈਲੀਬ੍ਰੇਸ਼ਨ ਤਾਂ ਬਹੁਤ ਜ਼ਿਆਦਾ ਵਧੀਆ ਹੁੰਦੀ ਹੈ। ਪਹਿਲੇ ਸਵੇਰੇ ਤਾਂ ਸਾਰੇ ਪਰੇਡ ਟਾਈਮ ਸਾਰੇ ਵਿਸ਼ ਕਰਦੇ ਨੇ, ਉਸ ਤੋਂ ਬਾਅਦ ਅਸੀਂ ਹੈਪੀ ਬਰਥਡੇ ਸੌਂਗਸ ਬੋਲਦੇ ਹਾਂ। ਉਸ ਤੋਂ ਬਾਅਦ ਥੋੜ੍ਹੀ ਸਟੱਡੀ ਤੋਂ ਬਾਅਦ ਸੁਪਰ ਮੈਸ ਤੋਂ ਬਾਅਦ ਫਿਰ ਅਸੀਂ ਸੁਪਰਵਿਜ਼ਨ ਸਟੱਡੀ ਤੋਂ ਪਹਿਲਾਂ ਅਸੀਂ ਇੱਥੇ ਮਲਟੀਮੀਡੀਆ ਹਾਲ 'ਚ ਜਾਂਦੇ ਹਾਂ। ਉੱਥੇ ਅਸੀਂ ਡਾਂਸ ਕਰਦੇ ਹਾਂ, ਸਵੀਟਸ ਖਾਂਦੇ ਹਾਂ, ਅਸੀਂ ਕੈਂਡੀਜ਼ ਖਾਂਦੇ ਹਾਂ। ਫਿਰ ਉਸ ਤੋਂ ਬਾਅਦ ਮੈਮ ਗਰਾਊਂਡ ਵਿੱਚ ਵੀ ਸਾਨੂੰ ਬਹੁਤ ਮਜ਼ਾ ਆਉਂਦਾ ਗੇਮਸ ਖੇਲਣ ਦਾ।
ਬਹੁਤ ਵਧੀਆ। ਤੇ ਸਾਰੇ ਜਣੇ ਐਕਸਾਈਟਿਡ ਨੇ ਜਿਹਦਾ ਜਿਹਦਾ ਬਰਥਡੇ ਆਉਣ ਵਾਲਾ ਕਿ ਅਸੀਂ Celebrate ਕਰਨਾ ਹੈ?
Yes ma'am.
ਅੱਛਾ, ਇਸ ਚੀਜ਼ ਤੋਂ ਆਪਾਂ ਇੱਕ ਹਟ ਕੇ ਕੁਐਸਚਨ ਪੁੱਛ ਰਹੇ ਹਾਂ। ਜਿੱਦਾਂ ਅੱਜ ਕੱਲ ਮੋਸਟਲੀ ਸਾਡੇ ਜਿਹੜੇ ਯੂਥ ਹੈ, ਤੁਹਾਡੀ ਏਜ ਦੇ, ਤੁਹਾਡੇ ਤੋਂ ਛੋਟੇ ਛੋਟੇ ਬੱਚੇ ਵੀ ਈਵਨ ਜਿਹੜੇ ਨੇ ਫੋਨ ਤੇ ਲੱਗ ਗਏ ਹੋਏ ਨੇ, ਜਾਂ ਸਾਡੀ ਸੁਸਾਇਟੀ ਦੇ ਵਿੱਚ ਜਿਹੜੇ ਗਰੋਨ ਅਪ ਨੇ ਜਾਂ ਜਿਹੜੇ ਅਡਲਟਸ ਨੇ ਨਸ਼ਿਆਂ ਵੱਲ ਜਾ ਚੁੱਕੇ ਨੇ। ਤੁਹਾਡੀ ਲਾਈਫ ਦੇ ਵਿੱਚ ਮਤਲਬ ਫੋਨ ਇੱਕ ਤਰ੍ਹਾਂ ਦੀ ਐਡਿਕਸ਼ਨ ਹੈ, ਜਿਹੜੀ ਪਹਿਲੀ ਹੈ, ਨਸ਼ੇ ਤੋਂ ਪਹਿਲੇ ਵਾਲੀ ਐਡਿਕਸ਼ਨ ਜਿਹੜੀ ਹੈ ਉਹ ਫੋਨ ਹੈ। ਉਸ ਚੀਜ਼ ਤੋਂ ਛੁਟਕਾਰਾ ਮਿਲਿਆ, ਘੱਟ ਹੋਇਆ ਫੋਨ ਯੂਜ਼ ਕਰਨਾ?
ਯੈਸ ਮੈਮ, ਕਾਫੀ ਜ਼ਿਆਦਾ।
ਤੇ ਜਦੋਂ ਸ਼ੁਰੂ ਸ਼ੁਰੂ ਦੇ ਵਿੱਚ ਉਹ ਫੋਨ ਛੱਡਣ ਲੱਗਿਆ ਪ੍ਰੋਬਲਮ ਹੋਈ ਸੀ ਵੀ ਕਿ ਵੀ ਆਪਾਂ ਯੂਜ਼ ਹੀ ਬਿਲਕੁਲ ਨਹੀਂ ਕਰਨਾ, ਹੋਈ ਸੀ?
ਮੈਮ, ਹੋਈ ਸੀ, ਥੋੜ੍ਹੀ ਸੀ,
ਥੋੜੀ ਥੋੜੀ ਹੋਈ थी, पर अब ठीक हो
ਅਬ
ਹੁਣ ਨਹੀਂ ਲੋੜ ਨਹੀਂ ਪੈਂਦੀ ਹੈ। ਤੇ ਜੇ ਕਦੀ ਕਿਸੇ ਦੇ ਨਾਲ ਗੱਲ ਕਰਨੀ ਪਵੇ ਫੋਨ ਤੇ, ਫਿਰ ਕਿੱਦਾਂ ਵਾ ਕਿ ਵ- ਫੜਿਆ ਫੋਨ ਹੱਥ 'ਚ, ਹੁਣ ਪੰਜ ਸੱਤ ਮਿੰਟ ਚਲਾ ਲਈਏ, ਇਹ ਵਾਲੀ ਐਡਿਕਸ਼ਨ ਛੁੱਟ ਗਈ ਹੋਈ ਆ proper?
Yes, ma'am.
Very good. ਇਹ ਸਭ ਤੋਂ ਵੱਡੀ ਪ੍ਰੋਬਲਮ ਹੈ। ਤੇ ਹੁਣ ਆਪਾਂ ਆਨੇ ਆ ਡਰੱਗਸ ਤੇ। ਤੇ ਤੁਸੀਂ ਪ੍ਰਪੇਅਰ ਹੋ ਇਸ ਚੀਜ਼ ਬਾਰੇ ਕਿ ਵੀ ਅਸੀਂ ਸੁਸਾਇਟੀ 'ਚ ਜਦੋਂ ਜਾਵਾਂਗੇ, ਅਸੀਂ ਇਹਨਾਂ ਚੀਜ਼ਾਂ ਦੇ ਖਿਲਾਫ ਲੜ ਸਕਦੇ ਹਾਂ, ਸਾਡੇ ਯੂਥ ਨੂੰ ਸਮਝਾ ਸਕਦੇ ਹਾਂ ਕਿ ਅਸੀਂ ਇੱਧਰ ਨਹੀਂ ਜਾਣਾ, ਸਾਡਾ ਮਕਸਦ ਜਿਹੜਾ ਵਾ ਸਾਡਾ ਇਹ ਆ, ਅਸੀਂ ਆਪਣੀ ਕੰਟਰੀ ਨੂੰ ਕਿਵੇਂ ਇਹਨਾਂ ਚੀਜ਼ਾਂ ਤੋਂ ਸੇਫ ਕਰਨਾ? ਸਾਰੇ ਜਣੇ ਪ੍ਰਪੇਅਰ ਹੋ ਇਸ ਚੀਜ਼ ਲਈ?
Yes, ma'am.
ਹਾਂਜੀ, ਤੇ ਕੁਝ ਖਾਸ ਚੀਜ਼ਾਂ, ਖਾਸ ਐਕਟੀਵਿਟੀਜ਼ ਕਰਵਾਈਆਂ ਜਾਂਦੀਆਂ ਨੇ ਇਹਦੇ ਵਿੱਚ?
Cycle rally.
ਹੂੰ।
ਸਾਡੀ ਹੁਣ ਸਾਈਕਲ ਰੈਲੀ ਜਾਣੀ ਹੈ, ਜਿਸ ਦੇ ਵਿੱਚ ਅਸੀਂ ਨਸ਼ਿਆਂ ਦੇ ਵਿਰੁੱਧ ਹੋਵਾਂਗੇ ਅਤੇ ਸਾਨੂੰ ਸਰ ਨੇ ਸਕੂਲ ਬੁਲਾ ਕੇ ਪਲੈਜ ਕੀਤੀ ਸੀ ਅਸੀਂ ਨਸ਼ਿਆਂ ਵਿਰੁੱਧ, ਅਤੇ ਹੁਣ ਸਾਡੀ ਮੰਡੇ ਤੱਕ ਸ਼ਾਇਦ ਤੱਕ ਸਾਈਕਲ ਰੈਲੀ ਜਾਣੀ ਹੈ।
ਲਾਸਟ ਈਅਰ ਵੀ ਮੈਮ ਹਮਾਰੀ ਯਹਾਂ ਪੇ ਰੈਲੀ ਗਈ ਥੀ ਨਸ਼ਿਆਂ ਦੇ ਖਿਲਾਫ। ਅਸੀਂ ਇੱਕ ਮਾਰਚ ਕੱਢੀ ਸੀਗੀ, ਸਾਡੇ ਸਾਰੇ ਬੱਚੇ ਵਾਹਗਾ ਬਾਰਡਰ ਤੱਕ ਗਏ ਸੀਗੇ। ਇਸ ਸਾਲ ਵੀ ਅਸੀਂ ਬਹੁਤ ਹੀ ਜਲਦ ਆਪਣੇ ਬੱਚਿਆਂ ਨੂੰ ਲੈ ਕੇ ਜਾ ਰਹੇ ਹਾਂ ਤਾਂ ਕਿ ਸਾਰੇ ਸਾਡੇ ਜਿਹੜੇ ਬਾਕੀ ਵੀ ਯੂਥ ਆ, ਸਾਨੂੰ ਬੱਚਿਆਂ ਨੂੰ ਦੇਖ ਕੇ ਕੁਝ ਸਿੱਖ ਸਕਣ, ਕੁਝ ਉਹਨਾਂ ਵਿੱਚ ਬਦਲਾਵ ਆ ਸਕੇ। ਇਸ ਚੀਜ਼ ਨੂੰ ਦੇਖ ਕੇ ਅਸੀਂ ਆਪਣੇ ਵੱਲੋਂ ਬਹੁਤ ਵਧੀਆ ਉਪਰਾਲਾ ਕਰਨ ਜਾ ਰਹੇ ਹਾਂ ਤਾਂ ਕਿ ਸਾਰਾ ਸ਼ਹਿਰ ਸਾਡੇ ਬੱਚਿਆਂ ਨੂੰ ਦੇਖੇ ਕਿ ਇਹ ਬੱਚੇ ਬਹੁਤ ਅੱਛੀ ਲਾਈਨ ਵੱਲ ਜਾ ਰਹੇ ਆ।
ਹੂੰ
ਅਤੇ ਇਹ ਹੈ ਕਿ ਬੱਚੇ ਸਵੇਰ ਤੋਂ ਲੈ ਕੇ ਸ਼ਾਮ ਤੱਕ ਸਾਡੇ ਕੋਲ ਰਹਿੰਦੇ ਇੱਥੇ, ਏਟ ਓ ਕਲੋਕ ਤੱਕ ਇਹ ਘਰ ਜਾਂਦੇ ਆ ਆਪਣੀ ਐਕਟੀਵਿਟੀਜ਼ ਕਰਕੇ। ਮੋਬਾਈਲ ਇਹਨਾਂ ਦੇ ਬਿਲਕੁਲ ਛੁੱਟ ਗਏ ਹੋਏ ਆ। ਨਸ਼ੇ ਵ- ਵਿਰੁੱਧ ਇਹਨਾਂ ਨੂੰ ਬਹੁਤ ਜਾਣਕਾਰੀ ਅਸੀਂ ਦਿੱਤੀ ਹੋਈ ਆ ਤਾਂ ਕਿ ਇਹ ਗਲਤ ਬਿਲਕੁਲ ਕੰਮ ਵੱਲ ਨਹੀਂ ਜਾਣਗੇ।
ਹੂੰ
ਈਵਨ ਖੁਦ ਵੀ ਨਹੀਂ ਜਾਣਗੇ ਤਾਂ ਕਿਸੇ ਹੋਰ ਨੂੰ ਵੀ ਇਹ ਸੁਝਾਅ ਦੇ ਸਕਦੇ ਆ। ਇੰਨੇ ਅਸੀਂ ਬੱਚਿਆਂ ਨੂੰ ਅਸੀਂ ਏਬਲ ਬਣਾ ਦਿੱਤਾ ਹੋਇਆ ਆਪਣੇ। ਹਾਂਜੀ।
ਬਹੁਤ ਵਧੀਆ। ਜਿਹੜੀ ਇਹ ਚੀਜ਼ ਆ, ਮੇਨ ਚੀਜ਼ਾਂ ਜਿਹੜੀਆਂ ਨੇ ਕਿ ਇਹਨਾਂ ਦੇ ਦਿਮਾਗ ਦੇ ਵਿੱਚ ਸੁਸਾਇਟੀ ਵਿੱਚ ਖੜੇ ਹੋਣ ਦੇ ਨਾਲ ਨਾਲ ਸੁਸਾਇਟੀ ਵਿੱਚ ਜੋ ਗਲਤ ਹੋ ਰਿਹਾ ਉਹਦੇ ਖਿਲਾਫ ਵੀ ਖੜੇ ਹੋਣ ਦੇ ਅ, ਲਈ ਜਿਹੜਾ ਇਹਨਾਂ ਨੂੰ ਕੌਨਫੀਡੈਂਸ ਦਿੱਤਾ ਜਾ ਰਿਹਾ। ਔਰ ਮੈਂ ਜਾਣ ਤੋਂ ਪਹਿਲਾਂ ਚਾਹੁੰਦੀ ਹਾਂ ਕਿ ਇੱਕ ਵਾਰੀ ਕੈਮਰਾ ਇਹਨਾਂ ਸਾਰਿਆਂ ਦੀ ਪਰਸਨੈਲਿਟੀ ਤੇ ਘੁਮਾਇਆ ਜਾਵੇ। ਦੇਖੋ, ਆਮ ਨਾਲੋਂ ਇਹਨਾਂ ਦੀ ਪਰਸਨੈਲਿਟੀ ਦਾ ਡਿਫਰੈਂਸ ਦੇਖੋ। ਮੈਂ ਮੈਨੂੰ ਲੱਗਦਾ ਕਿ ਮੈਂ ਕਿਤੇ ਨਜ਼ਰ ਨਹੀਂ ਆ ਰਹੀ ਹੋਊਂਗੀ ਵੀ ਜਿੱਥੇ ਇਹ ਬੈਠੇ ਹੋਏ ਨੇ। ਹੁਣ ਤੋਂ ਹੀ ਇਹਨਾਂ ਦੀ ਪਰਸਨੈਲਿਟੀ ਇਹ ਹੈ ਤੇ ਆਉਣ ਵਾਲੇ ਸਮੇਂ ਦਾ ਜਿਹੜਾ ਭਵਿੱਖ ਹੈ ਸਾਡਾ ਬਹੁਤ ਖੂਬਸੂਰਤ ਹੋਵੇ, ਇਹਨਾਂ ਦਾ ਫਿਊਚਰ ਬਹੁਤ ਖੂਬਸੂਰਤ ਹੋਵੇ। ਤੇ ਬਹੁਤ ਬਹੁਤ thanks ਹੈ ਪ੍ਰਿੰਸੀਪਲ ਸਰ ਦਾ, ਜਿਨ੍ਹਾਂ ਨੇ ਇੰਨੀ ਵਧੀਆ ਸੋਚ ਦੇ ਨਾਲ ਇਹ ਚੀਜ਼ਾਂ ਜਿਹੜੀਆਂ ਨੇ ਤਿਆਰ ਕੀਤੀਆਂ। ਇਹਨਾਂ ਦੇ ਮੈਮ ਨੇ, ਸਟਾਫ ਹੈ ਸਾਰਾ, ਬੜੀ ਮਿਹਨਤ ਕਰਵਾ ਰਿਹਾ ਹੈ। Thank you ਜੀ, thank you so much.